ਲੈ ਜਾਣੀ ਜਬ ਗੇੜਾ ਕਢਾਉਣਾ ਇਹਦਾ ਬਸ।
ਅੱਛਾ, ਲੈਟਰਿਨ ਬਾਥਰੂਮ ਵਿੱਚ ਹੀ ਕਰੀ ਜਾਂਦਾ ਅੰਦਰ ਹੀ।
ਆ ਮੰਮੀ, ਮੰਮੀ ਨਾਲ ਹੀ ਆ। ਮੰਮੀ ਕਿੱਧਰ ਚੱਲੀ?
ਮੰਮੀ ਹੈਗੀ ਨਾਲ ਹੀ ਹੈ, ਮੰਮੀ ਕਿੱਥੇ ਚੱਲੀ?
ਚੱਪਲ ਆ ਖੜਾ ਆ।
ਓ ਸੋਨੂ, ਓ ਸੋਨੂ ਵੀਰੇ, ਸੋਨੂ ਵੀਰੇ, ਸੋਨੂ ਵੀਰੇ, ਸੋਨੂ ਵੀਰੇ,
ਆ ਮੈਂ ਨਹੀਂ ਨਹੀਂ, ਮੈਂ ਆਪੇ ਫੜ ਲੈਣਾ ਆਪੇ।
ਤੁਹਾਡਾ ਬੇਟਾ ਠੀਕ ਆ। ਮੋਨੂ ਕੀ ਨਾ ਸੋਨੂ?
ਸੋਨੂੰ।
ਸੋਨੂ ਕਿੱਥੇ ਆ ਸੋਨੂ ਹੁਣ?
ਹਾਂਜੀ।
ਨਿਕਲਦਾ ਹੀ ਨਹੀਂ ਅੰਦਰ, ਪਤਾ ਨਹੀਂ ਕਿੰਨੇ ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਆ ਜੀ ਸਾਧਾਂ ਬਸਤੀ ਅੱਜ ਮੋਗੇ। ਇੱਥੇ ਇੱਕ ਮੁੰਡਾ ਪਿਛਲੇ 7-8 ਸਾਲਾਂ ਤੋਂ ਮੈਂਟਲੀ ਅਪਸੈਟ ਆ। ਮਾਂ ਤੇ ਪੁੱਤ ਹੀ ਆ ਦੋਨੇ ਘਰ 'ਚ। ਵਿਚਾਰੀ ਮਾਤਾ ਵਿਚਾਰੀ ਪਤੰਗ ਵਗੈਰਾ ਵੇਚ ਕੇ ਮਾੜਾ ਮੋਟਾ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਆ। ਧੀਆਂ ਸੀ ਉਹ ਵਿਆਹਤੀਆਂ, ਇੱਕੋ ਇੱਕ ਪੁੱਤ ਸੀ, ਉਹ ਅਪਸੈਟ ਹੋ ਗਿਆ। ਸਿਰ ਦਾ ਸਾਈਂ ਸੀ ਜਿਹੜਾ ਮਾਤਾ ਦੇ, ਉਹ ਇਸ ਦੁਨੀਆ ਤੋਂ ਚਲਿਆ ਗਿਆ ਬਾਪੂ। ਤੇ ਮਾਂ ਨੇ ਪੁੱਤ ਤਾਂ ਪਾਲ ਲਿਆ, ਪੜ੍ਹਾ ਸਾਰਾ ਕੁਝ ਕਰ ਲਿਆ, ਪੜ੍ਹਾਇਆ ਵੀ ਸੀਗਾ, ਪਰ ਹੁਣ ਨਹਾਤੇ ਨੂੰ ਹੀ 3 ਸਾਲ ਹੋ ਗਏ ਆ, ਇੰਨਾ ਜ਼ਿਆਦਾ ਅਪਸੈਟ ਹੋਇਆ ਹੋਇਆ ਵਾ। ਉਹ ਸੋਨੂ ਕਿਵੇਂ ਆ ਵੀਰੇ? ਉਹ ਸੋਨਿਆ ਕੀ ਹਾਲ ਨੇ? ਹੱਥ ਮਿਲਾ ਲਾ। ਬਸ। ਕੀ ਹਾਲ ਨੇ ਮੇਰੇ ਵੀਰ ਦੇ?
ਸੋਨੂੰ,
ਸੋਨੂ ਕੀ ਹਾਲ ਨੇ?
ਕੋਈ ਕੀ ਹਾਲ ਹੈ?
ਤੂੰ ਕਰ ਲਾ ਗੱਲ, ਬਹਿ ਜਾਓ।
ਹੱਥ ਮਿਲਾ ਪਹਿਲਾਂ ਤੂੰ ਯਾਰ।
ਨਹੀਂ, ਹੈਲੋ ਕਰ ਲਾ, ਹੈਲੋ ਕਰ ਲਾ।
ਸੋਨੂ ਆ ਕੀ ਹੋ ਗਿਆ ਧੌਣ ਤੇ ਤੇਰੇ ਸੱਟ ਕਿੱਡੀ ਲੱਗੀ ਪਈ ਯਾਰ? ਇਹ ਕੀ ਵੱਜਿਆ ਮਾਤਾ ਦੇ ਧੌਣ ਤੇ?
ਇਹ ਵੀ ਐਡੀ ਫਿੰਸੀ ਹੋਈ, ਇਹ ਹੱਥ ਨਹੀਂ ਲਾਉਣ ਦਿੰਦਾ, ਆਪੇ ਫਾਟੀ ਹੈ। ਇਹ ਤਾਂ ਕਮਰੇ ਅੰਦਰੋਂ ਹੁਣ ਰੋਟੀ ਖਾਧੀ, ਅੰਦਰ ਰਹਿਣਾ।
ਬਾਈ ਇੱਥੇ ਰਹਿੰਦਾ ਹੈ, ਰਜਾਈ ਲੈ ਕੇ ਪੈਂਦਾ ਹੈ ਗਰਮੀਆਂ 'ਚ ਵੀ।
ਹਾਂਜੀ, ਹਾਂਜੀ।
ਕੋਈ ਨਾ। ਤੇ ਮਾਂ ਇਹਨੂੰ ਕਿੰਨੇ ਸਾਲ ਹੋ ਗਏ ਨਹਾਤੇ ਨੂੰ?
ਜੀ।
ਨਹਾਤੇ ਨੂੰ ਕਿੰਨੇ ਸਾਲ ਹੋ ਗਏ?
3 ਸਾਲ ਹੋ ਗਏ, 3-4 ਸਾਲ।
ਇਹ ਤੇ ਲੋਕਡਾਊਨ ਤੋਂ ਬਾਅਦ ਬਾਹਰ ਨਹੀਂ ਨਿਕਲਿਆ।
3-4 ਸਾਲ ਹੋ ਗਏ। ਲੋਕਡਾਊਨ ਤੋਂ ਬਾਅਦ ਨਹੀਂ ਬਾਹਰ ਨਿਕਲਿਆ।
ਦੇਖੋ ਦੇਖੋ, ਕੁੜੀ ਦੇ ਬਾਰੇ ਕਿਵੇਂ ਸੁਣਦਾ ਗੱਲ।
ਸੋਨੂ, ਇਹ ਵੀਰ ਦਾ ਨਾਂ ਹੈਗਾ ਸੋਨੂ ਬਜਾਜ, ਤੇ ਇਹਦੇ ਪਿਤਾ ਜੀ ਇਸ ਦੁਨੀਆ ਤੋਂ ਜਾ ਚੁੱਕੇ ਨੇ। ਜਦੋਂ ਦੇ ਪਿਤਾ ਜੀ ਗਏ ਨੇ ਉਦੋਂ ਦਾ ਹੀ ਵੀਰ ਦੱਸਦੇ ਆਏ ਆ। ਭੈਣੇ ਅੱਗੇ ਨੂੰ ਆਇਓ, ਤੁਸੀਂ ਇਹਦੇ ਸਿਸਟਰ ਹੋ, ਤੁਸੀਂ ਮੈਨੂੰ ਇਹ ਦੱਸੋ ਵੀ ਕਿੰਨੇ ਕੁ ਟਾਈਮ ਤੋਂ ਇਹ ਸੋਨੂ ਏਦਾਂ ਹੋਇਆ?
ਲੋਕਡਾਊਨ ਤੋਂ ਬਾਅਦ ਇੰਨਾ ਭਾਈ ਨਹਾਉਂਦਾ ਸੀ ਪਾਣੀ ਸੱਟ ਸੱਟ ਕੇ, ਹੁਣ ਤਾਂ ਮਾਰਨ ਪੈ ਜਾਂਦਾ।
ਇਹ ਵੀ 10 ਸਾਲ ਹੋ ਚੱਲੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਤੇ ਮਤਲਬ ਉਸ ਤੋਂ ਪਹਿਲਾਂ ਜਮਾ ਠੀਕ ਸੀ?
ਹਾਂਜੀ, 2016 ਤੋਂ ਏਦਾਂ ਹੋਇਆ।
ਹਾਂ, ਉਸ ਰਕਸ਼ਾ ਚਲਾਈ ਜਾਂਦਾ, ਨਸ਼ਾ ਪੱਤਾ ਖਾਈ ਜਾਂਦਾ ਆਪਦਾ ਆਪਦਾ।
ਕੀ ਨਸ਼ਾ ਕਰਦਾ ਸੀ ਇਹ? ਭੰਗ ਪੀਂਦਾ ਸੀ?
ਮੈਡੀਕਲ ਨਸ਼ਾ, ਮੈਡੀਕਲ ਨਸ਼ਾ।
ਇਹ ਨਹੀਂ ਪਤਾ।
ਗੋਲੀਆਂ ਖਾਂਦਾ ਸੀ ਜ਼ਿਆਦਾ?
ਹਾਂ, ਗੋਲੀਆਂ ਖਾਂਦਾ ਸੀ, ਸੋ ਜਾਂਦਾ ਸੀ ਰੋਟੀ ਖਾ ਕੇ।
ਗੋਲੀਆਂ ਖਾਣੀ ਤੂੰ?
ਤੇ ਭੰਗ ਵੀ ਪੀਂਦਾ ਸੀ? ਭੰਗ ਵਾਲੀਆਂ ਸਿਗਰਟਾਂ ਭਰ ਕੇ ਜਿਵੇਂ ਪੀਂਦੇ ਜਿਵੇਂ ਅੱਜ ਕੱਲ੍ਹ।
ਨਹੀਂ, ਏਦਾਂ ਹੀ ਮੇਰੇ ਗੱਲ ਪਏਗਾ।
ਰਜਾਈ ਨਹੀਂ ਚੱਕਣ ਦੇਣੀ, ਮੰਜਾ ਨਹੀਂ ਚੱਕਣ।
ਕਰ ਗੱਲ, ਨਿਕਲ ਕੇ ਬਾਹਰ ਹੋਏ ਨਾ, ਗੱਲ ਕਰ ਭੈਣ ਨਾਲ। ਐ ਕਿਵੇਂ ਕਹਿੰਦੀ ਆ ਉਹ? ਕੀ ਨਾਂ ਇਹਦਾ? ਕੀ ਨਾਮ ਹੈ ਇਹਦਾ ਸੋਨੂੰ ਦਾ?
ਨਹੀਂ ਨਹੀਂ, ਮੰਮੀ ਦੇ ਇਹਨੇ ਮਾਰਿਆ ਸੀਗਾ ਬਾਲਾ।
ਤੇਰੇ ਕੀ ਮਾਰਿਆ ਸੀ ਮਾਤਾ ਨੇ?
ਬਾਲਾ।
ਬਾਲਾ ਮਾਰਿਆ ਸੀ?
ਹਾਂ, ਉਹ ਜੋ ਉੱਥੇ ਉਹਨੇ ਰਿਹਾ 6-9 ਮਹੀਨੇ,
ਫਿਰ ਕਿੰਨੇ ਮੰਨ ਲਓ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ ਇਹ?
ਇਹ ਲੋਕਡਾਊਨ ਤੋਂ ਪਹਿਲਾਂ।
ਜੋ ਤੁਹਾਡੇ ਬਾਲਾ ਮਾਰੇ?
ਹਾਂਜੀ। ਮੈਂ ਆਖਿਆ ਸੋਨੂੰ ਰੋਟੀ ਖਾਣੀ, ਇੱਥੇ ਟੀਵੀ ਦੇਖਣ ਲੱਗੀ ਤੇ ਮੇਰਾ ਕਹਿੰਦਾ ਦਿਖਾਵਾਂ ਤੈਨੂੰ ਟੀਵੀ। ਇੱਥੇ ਇੱਥੇ ਮਾਰਿਆ ਇਹਨੇ। ਦੂਜੀ ਵਾਰੀ ਇੱਥੇ ਧੱਕਾ ਮਾਰਿਆ, ਮੈਨੂੰ ਮਣਕਾ ਆਇਆ ਹਲੇ। ਤੇ ਹੁਣ ਤੇ ਭਾਈ ਪੈਂਦਾ ਹੀ ਲੋਕਡਾਊਨ ਤੋਂ ਨਸ਼ਾ ਨਹੀਂ ਮਿਲਦਾ ਮਾਰਨ ਗੋਲੀਆਂ ਗਾਲੀਆਂ। ਫਿਰ ਇਹਨਾਂ ਨਾ ਕੋਈ ਗੋਲੀ ਖਾਣੀ ਨਾ ਇਹਨੂੰ, ਬਸ ਰੋਟੀ ਆ, ਚਾਰ ਰੋਟੀਆਂ ਦਾ ਪਤਾ ਇਹਨੂੰ, ਪਾਣੀ ਚਾਰ ਗਲਾਸ ਮੇਰੇ ਹੱਥੋਂ ਪੀਣਾ ਨਾ ਕੁੜੀਆਂ ਹੱਥੋਂ ਪੀਣਾ।
ਹੁਣ ਕੋਈ ਨਸ਼ਾ ਪੱਤਾ?
ਨਾ।
ਹੁਣ ਤਾਂ ਕੋਈ ਸੋਝੀ ਹੀ ਨਹੀਂ ਰਹੀ।
ਕੋਈ ਨਹੀਂ। ਨਾ, ਜਮਾ ਹੀ ਨਹੀਂ, ਗੋਲੀ ਵੀ ਨਹੀਂ ਖਾਣੀ।
ਹੁਣ ਤਾਂ ਯਾਨੀ ਕਿ ਇਹ 2021 ਤੋਂ ਬਾਅਦ ਮਤਲਬ ਛੱਡ ਗਏ।
ਪਰ ਕੱਪੜੇ ਨਹੀਂ ਬਦਲਦਾ ਨਾ। ਹਾਂ, ਲੋਕਡਾਊਨ ਤੋਂ ਬਾਅਦ ਇਹਨੇ ਕੰਮ ਨਹੀਂ ਕੀਤਾ ਨਾ ਇਹਨੂੰ ਕੋਈ ਫਿਰ ਨਸ਼ਾ ਪੱਤਾ।
ਲੋਕਡਾਊਨ ਤੋਂ ਬਾਅਦ
ਤੰਗ ਕਰਦਾ ਸੀ ਤੇ ਉਹ ਪੁਲਿਸ ਵਾਲੇ ਬਾਹਰ ਬੈਠੇ।
ਪਹਿਲਾਂ ਇਹ ਰਿਕਸ਼ਾ ਚਲਾਉਂਦਾ ਸੀ?
ਹਾਂਜੀ, ਰਕਸ਼ਾ ਚਲਾਉਂਦਾ ਸੀ।
ਜਿਹੜਾ ਕੰਮ ਕਰਦਾ ਸੀ ਉਹਨੇ ਦਾ ਨਸ਼ਾ ਕਰ ਲੈਂਦਾ ਸੀ ਆਪਦਾ।
ਇਹ ਸਾਰਾ ਨਸ਼ਾ ਪਿਓ ਦੇ ਜਿੰਦੇ ਦਿੰਦਾ ਰਿਹਾ 300 ਰੁਪਇਆ, ਉਸ ਤੋਂ ਬਾਅਦ 'ਚ ਇਹਨੇ ਕੋਈ ਪੈਸਾ ਨਹੀਂ ਦਿੱਤਾ ਮੈਨੂੰ। ਬਸ ਰੋਟੀਆਂ ਖਾ ਲੈਣੀਆਂ, ਲਿਆਓ ਭੈਣ ਤੋਂ ਰੋਟੀਆਂ, ਆ ਕੇ ਰਕਸ਼ਾ ਵਾਹ ਕੇ ਆਣਾ ਤੇ 20 20 ਰੋਟੀਆਂ ਖਾ ਜਾਣੀਆਂ, ਮੈਨੂੰ ਕੰਮ ਨਹੀਂ ਕਰਨ ਦੇਣਾ। ਹੁਣ ਦੋ ਟਾਈਮ ਰੋਟੀ ਖਾਣ ਲੱਗ ਪਿਆ, ਹੁਣ ਖਾਧੀ ਹੈ ਰੋਟੀ, ਚਾਹ ਵੀ ਪੀਤੀ ਹੈ, ਬਸ ਅੰਦਰ ਰਹਿਣਾ।
ਲੈਟਰਿਨ ਜਾ ਕੇ ਕਰਿਆ ਹੁੰਦਾ ਉੱਥੇ?
ਹਾਂ, ਲਾਟਰੀ ਕਰੀਏ, ਪਾਣੀ ਰੋੜ ਦਿੰਦਾ, ਪਾਣੀ ਪਾ ਦੇ ਮੰਮੀ, ਡੱਬੇ 'ਚ ਪਾਣੀ ਪਾ ਦੇ, ਡੱਬੇ ਖੜਕਾਊਗਾ, ਐਂ ਕਰਦਾ।
ਸੋਨੂੰ ਕੀ ਹਾਲ ਆ?
ਬੁਰਸ਼ ਨਹੀਂ ਕਰਨਾ, ਦੱਸੋ ਮੈਨੂੰ ਹਾਲਤ ਕੀ ਹੈ।
ਹੈ ਸੋਨੂੰ, ਕੀ ਹਾਲ ਬਣਾਇਆ ਹੋਇਆ ਤੂੰ? ਉਹ ਸੋਨੂੰ, ਕੀ ਹਾਲ ਬਣਾਇਆ ਹੋਇਆ ਆਪਦਾ?
ਦੇਖੋ, ਬਿਸਤਰਾ ਨਹੀਂ ਚੱਕਣ ਦੇਣਾ ਆਪਦਾ। ਦੇਖੋ, ਇਹ ਰੋਟੀ ਖਾਂਦੇ ਆਖਦਾ ਚੱਕ ਮੰਮੀ, ਚੱਕ ਮੰਮੀ, ਬਿਸਤਰਾ ਨਹੀਂ ਚੱਕਣਾ।
ਬੈਠ ਇੱਥੇ। ਬੈਠ ਜਾ।
ਬਹਿ ਜਾ, ਬਹਿ ਜਾ, ਉੱਥੇ ਬਹਿ ਜਾ।
ਬਹਿ ਜਾ ਸੋਨੇ, ਬਹਿ ਜਾ ਮੰਜੇ ਤੇ।
ਉੱਥੇ ਬਹਿ ਜਾ। ਬਹਿ ਜਾ, ਕੁਛ ਨਹੀਂ ਕਹਿੰਦੇ, ਬਹਿ ਜਾ।
ਹੱਥ ਮਿਲਾ ਲਾ, ਚੱਲ।
ਉਹ ਨਹੀਂ।
ਓਏ ਹੱਥ ਤਾਂ ਮਿਲਾ ਲਾ।
ਉਹ ਨਹੀਂ।
ਓਏ ਹੱਥ ਤਾਂ ਮਿਲਾ ਲਾ। ਓਏ ਹੱਥ ਤਾਂ ਮਿਲਾ ਲਾ ਸੋਨੂੰ।
ਉਹ ਨਹੀਂ, ਖੜਾ ਹੋਇਆ ਮੈਂ।
ਸੋਨੂੰ ਕੀ ਹਾਲ ਕੀਤਾ, ਕੱਪੜੇ ਕਿਵੇਂ ਗਰਮੀ ਨਾਲ ਭਿੱਜੇ ਪਏ ਆ।
ਬੈਠ ਜਾ, ਬੈਠ ਜਾ ਕਹਿੰਦੇ।
ਨਹੀਂ, ਮੈਂ ਖੜਾ ਹੋਇਆ।
ਤੈਨੂੰ ਦੇਖਣਾ ਉਹਨੇ ਕੀ ਗੱਲ
ਆ ਮੰਮੀ ਨਾ ਹੱਥ ਨਾ ਲਾ।
ਉਹ ਬੈਠ ਜਾ ਕਹਿੰਦੇ।
ਉਹ
ਕੋਈ ਨਾ, ਬਹਿ ਜਾ ਫਿਰ, ਬਹਿ ਜਾ, ਖੜਾ ਹੋ ਜਾ ਫਿਰ, ਬਹਿ ਜਾ।
ਆ ਖੜਾ ਹੋਇਆ ਮੈਂ।
ਸੋਨੂੰ।
ਖੜਾ ਹੋਇਆ ਆ, ਖੜਾ ਹੋਇਆ।
ਓ ਸੋਨੂੰ।
ਆ, ਖੜਾ ਹੋਇਆ।
ਓਏ ਸੋਨੂੰ ਵੀਰੇ।
ਆ ਮੈਂ
ਸੋਨੂੰ ਵੀਰੇ।
ਮੈਂ ਫੜ
ਸੋਨੂੰ ਵੀਰੇ।
ਨਹੀਂ ਨਹੀਂ, ਮੈਂ ਆਪੇ ਫੜ ਆਪੇ ਹਾਂ, ਖੜਾ ਹੋਇਆ ਮੈਂ।
ਸੋਨੂੰ ਵੀਰੇ। ਦੇਖੋ ਜੀ ਕਿੰਨਾ ਹਨਾ ਸੋਹਣਾ ਸੁਨੱਖਾ ਮੁੰਡਾ, ਗੱਭਰੂ ਆ ਪੂਰਾ ਜਵਾਨ ਹਨਾ।
ਭਾਜੀ, ਮੈਂ ਤੇ ਬਹੁਤ ਟੈਨਸ਼ਨ।
ਪਰ ਅੱਜ ਮਾਂ ਵਿਚਾਰੀ ਡਰਦੀ, ਜਿਹਨੇ ਪਹਿਲਾਂ ਇਹਨੂੰ ਬੋਲਣਾ ਸਿਖਾਇਆ, ਤੁਰਨਾ ਸਿਖਾਇਆ ਉਂਗਲੀ ਫੜ ਫੜ, ਅੱਜ ਉਸੇ ਪੁੱਤ ਤੋਂ ਡਰਦੀ ਹੈ ਵਿਚਾਰੀ ਮਾਂ ਹਨਾ। ਆਹੀ ਭੂਰਾ ਕਿ ਨਿੱਕਾ ਜਿਹਾ ਘਰ ਆ, ਦੋਨੇ ਘਰ 'ਚ ਮਾਂ ਪੁੱਤ ਹੀ ਆ। ਕਿੱਥੇ ਅੱਜ ਇਸ ਘਰ 'ਚ ਇਹ ਮਾਂ ਦਾਦੀ ਆਪਦੇ ਪੋਤੇ ਪੋਤੀਆਂ ਨਾਲ ਖੇਡਦੀ ਹੁੰਦੀ ਤੇ ਪੋਤੇ ਪੋਤੀਆਂ ਵੀ ਵੱਡੇ ਵੱਡੇ ਹੋ ਜਾਣੇ ਸੀ ਹੁਣ ਤੱਕਰ ਤਾਂ। ਪਰ ਅੱਜ ਜਿਹੜਾ ਪੰਜਾਬ ਦੇ ਵਿੱਚ ਸਾਡੇ ਕੈਮੀਕਲ ਨਸ਼ਾ ਆ, ਗਲੀਆਂ ਨਾਲੀਆਂ ਦੇ ਵਿੱਚ ਇੱਥੇ ਲੋਕ ਲਿਟਦੇ ਆ ਗੋਲੀਆਂ ਖਾ ਖਾ ਕੇ, ਤੇ ਜਿਹੜੀ ਮਰਜ਼ੀ ਦੁਕਾਨ ਤੋਂ ਗੋਲੀਆਂ ਲੈ ਲਓ ਤੁਸੀਂ ਨਸ਼ੇ ਵਾਲੀਆਂ, ਜਿੱਥੋਂ ਮਰਜ਼ੀ ਜਿੰਨੀਆਂ ਮਰਜ਼ੀ ਲੈ ਲਓ।
ਹਾਂਜੀ,
ਪਤਾ ਨਹੀਂ ਕਿੰਨੇ ਨੌਜਵਾਨ ਇਹਨਾਂ ਗੋਲੀਆਂ ਦੇ ਕਰਕੇ
ਇੰਨੇ ਇੰਨੇ ਪੱਤੇ ਕੱਢਦੀ ਸੀ ਮੈਂ ਇਹਦੇ ਚੋਰੀ ਹੈ ਉਹਦੇ ਗੱਡੀ ਵਿੱਚੋਂ।
ਅੱਛਾ ਉਸ ਰਿਕਸ਼ੇ ਦੇ ਵਿੱਚੋਂ
ਖਬਰਾਂ ਕਿੰਨੇ ਦਾ ਪਤਾ ਆਉਂਦਾ ਉਹ ਕਿੰਨੇ ਦਾ ਨਹੀਂ। ਮੈਂ ਇੱਕ ਦਿਨ ਰਾਜੂ ਨੂੰ ਦਿਖਾਇਆ, ਮੈਂ ਕਿਹਾ ਇਹ ਕਹਿੰਦਾ ਨੀਂਦ ਵਾਲੀਆਂ ਨਾ। ਮੈਂ ਕਿਹਾ ਇੰਨੀਆਂ ਗੋਲੀਆਂ ਖਾਂਦਾ ਹੈ
ਨੀਂਦ ਵਾਲੀਆਂ ਗੋਲੀਆਂ 'ਚ ਨਸ਼ਾ ਹੁੰਦਾ ਜੀ, ਨਸ਼ੇ ਦੇ ਤੌਰ ਤੇ ਖਾਂਦੇ ਸੀ ਉਹ ਗੋਲੀਆਂ।
ਤੇ ਰੋਟੀਆਂ ਪਾਣੀ ਵਰਗੀਆਂ ਖਾਈ ਜਾਣੀਆਂ। ਮੰਮੀ ਲਿਆ ਭੈਣ, ਪਿਓ ਦਾ ਡਰ ਸੀਗਾ, ਪਿਓ ਦੇ ਹੁੰਦੇ ਨਾ ਉਹਨਾਂ ਨੇ ਆਖਣਾ ਤਾਂ ਰੋਟੀ ਦੇਣੀ ਹੈ, 300 ਰੁਪਈਆ ਦੇਊਗਾ ਤਾਂ। ਹੁਣ ਦੇਖੋ ਇਹਦੀ ਵਜ੍ਹਾ। ਹਾਂ
ਹੁਣ ਉਦੋਂ ਮੁੜ ਕੇ ਤਾਂ ਫਿਰ ਨਸ਼ੇ ਨਾਲ ਕਮਲਾ ਹੀ ਹੋ ਗਿਆ ਪਿਓ ਤੋਂ ਬਾਅਦ।
ਹਾਂਜੀ, 2016 ਤੇ ਪੂਰੇ ਹੋਏ ਉਹ ਜਦੋਂ ਇਹਨ ਬਸ ਮੈਨੂੰ ਕੁਛ ਨਹੀਂ ਮੇਰੀ ਮਦਦ। ਹਾਂ ਮੰਮੀ ਕੀ ਕਰਨਾ, ਇਹ ਛੱਤ ਡਿੱਗ ਪਈ, ਮੇਰੇ ਭਰਾ ਆ ਕੇ ਪਵਾਈ ਏ। ਹੈਂ ਹਾਂਜੀ, ਹੁਣ ਆਖਿਆ ਬਹਿਣੇ ਹੀ ਥਾਂ ਨਹੀਂ ਸਾਡੀ, ਹੁਣ ਦੁਕਾਨ ਸਾਰੀ ਚੋਂਦੀ ਪਈ ਸੀ ਤੇ ਅਸੀਂ ਬਾਹਰ ਬੈਠੀਆਂ ਰਹੀਆਂ ਮਾਵਾਂ ਧੀਆਂ, ਇਹ ਅੰਦਰ ਕਮਰੇ ਦੇ ਇਕੱਲਾ।
ਅੱਛਾ,
ਮੈਨੂੰ ਪੈਣ ਦਿੰਦਾ ਇੱਥੇ, ਮੈਨੂੰ ਨਹੀਂ ਰੋਕਦਾ, ਕੁੜੀ ਨਹੀਂ ਆਉਣ ਅੰਦਰ ਆਉਣ ਦਿੰਦਾ। ਦੱਸੋ ਮੈਨੂੰ, ਭੈਣਾਂ ਭੈਣਾਂ ਹੁੰਦੀਆਂ, ਰੱਖੜੀ ਬੰਨ੍ਹਣ ਆਈਆਂ ਐਂ ਕਰ ਲਿਆ ਇਹਨੇ।
ਕਿੰਨੀਆਂ ਭੈਣਾਂ ਇਹਦੀਆਂ?
ਦੋ ਭੈਣਾਂ ਇੱਕ ਭਰਾ।
ਦੋ ਭੈਣਾਂ, ਦੋਨੇ ਵਿਆਹੀਆਂ ਹੋਈਆਂ।
ਹਾਂਜੀ, ਕੁੜੀਆਂ ਵੱਲੋਂ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇਹ ਨਾ
ਇਹਦਾ ਭਰਾ ਵੀ ਇੱਕ,
ਇੱਕੋ ਭਰਾ ਹੈ ਮੇਰੇ ਤਾਂ ਜੰਮੂ ਹੈ, ਮੇਰਾ ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਮੈਂ ਕੀ ਕਰਾਂ, ਭਰਾ ਵੱਡਾ ਮਰ ਗਿਆ।
ਉਹ ਇਹ ਇਕੱਲਾ ਹੀ ਹੈ ਨਾ ਇਹ? ਯਾਨੀ ਕਿ ਤੁਹਾਡੇ ਤਿੰਨ ਬੱਚੇ ਆ, ਇੱਕ ਦੋ ਬੇਟੀਆਂ ਤੇ ਇੱਕ ਬੇਟਾ।
ਹਾਂਜੀ, ਤਿੰਨ ਬੱਚੇ। ਹਾਂਜੀ, ਇਹ ਇੱਕੋ ਮੁੰਡਾ।
ਘਰ ਵਾਲੇ ਦੀ ਤੁਹਾਡੇ ਦੀ ਡੈਥ ਕਿਵੇਂ ਹੋ ਗਈ ਸੀ ਮਾਤਾ?
ਉਹ ਉਹਨਾਂ ਨੇ ਨਾ ਉਹ ਗਿਆ ਹਾ, ਕੀ ਹੁੰਦਾ ਹੁਣ ਉਹਦਾ, ਕੀ ਹੋਇਆ ਬੱਬੂ, ਅਟੈਕ ਹੋਇਆ। ਹਾਂਜੀ, ਇੱਕਦਮ ਹੋਇਆ ਉਹਨੇ। ਬੜੇ ਸੋਹਣੇ ਸੀ ਤੇ ਆਂਡੇ ਦੀ ਰੇਹੜੀ ਲਾਉਂਦੇ ਸੀ।
ਸੋਨੂੰ ਥੋੜਾ ਬਹੁਤਾ ਕੰਮ ਕਰਿਆ ਕਰ, ਕੰਮ ਕਰਕੇ ਆਪਦੇ ਘਰ ਨੂੰ ਨਹੀਂ ਚਲਾਉਣਾ। ਇਹਦਾ ਵਿਆਹ ਹੋਇਆ ਸੀ ਮਾਂ?
ਵਿਆਹ ਹੋਇਆ ਸੀ ਮੁੱਲਾਪੁਰ, 4 ਸਾਲ ਰਹੀ ਵਹੁਟੀ।
ਬੱਚਾ?
ਤੇ ਇਹ ਨਹੀਂ ਨਾ ਕਰਦਾ ਉਹ, ਅਸੀਂ ਤੇ ਬਥੇਰਾ ਕਰਦੇ ਸੀ। ਤੇ ਫਿਰ ਉਹ ਕਹਿੰਦਾ ਬੱਚਾ ਨਹੀਂ ਵੀ ਹੋਇਆ, ਉਹ ਕਹਿੰਦੇ ਡਾਕਟਰ ਕਹਿੰਦੇ ਹੈ ਦੋਨੋਂ ਹੀ ਦਿਖਾਓ, ਇਹ ਜਾਂਦਾ ਨਹੀਂ ਸੀ। 4 ਸਾਲ ਬੱਚਾ ਕੋਈ ਨਹੀਂ ਹੋਇਆ। ਉਹਦੀ ਮਾਂ ਨੇ ਆਖਿਆ ਤਲਾਕ ਦਵਾਉਣਾ ਸੀ ਤੇ ਕੁੜੀ ਨੂੰ ਹੋਰ ਕੀ ਬਿਮਾਰੀ ਸੀ ਤੇ ਉਹਨੇ ਭੇਜੀ ਨਹੀਂ ਮੁੜ ਕੇ।
ਸੋਨੂੰ, ਇਹਦੀ ਉਮਰ ਕਿੰਨੀ ਹੈ ਮਾਂ?
ਹੈਂ, ਉਮਰ ਇਹਦੀ ਹੋਣੀ 32-33 ਸਾਲ।
ਉਮਰ ਕਿੰਨੀ ਹੈ ਇਹਦੀ? ਕਿਹੜੇ ਸੰਨ ਚ ਜੰਮਿਆ ਸੀ? ਇਹਦੀ ਡੇਟ ਆਫ ਬਰਥ ਕੀ ਹੈ ਕੁੜੀਏ?
ਇੰਨਾ ਨੀ ਮੈਨੂੰ ਪਤਾ।
81 ਹੈ ਜੀ।
81, 34 ਸਾਲ,
91 ਸਰ।
91,
91 ਹੈ। 34 ਸਾਲ ਹੋ ਗਏ।
34 ਸਾਲਾਂ ਦਾ ਹੋ ਗਿਆ।
ਭਾਜੀ, ਇਹ ਸਾਰਿਆਂ ਕੋਲੋਂ ਸੋਹਣਾ ਸੀ ਐਡਾ। ਮੋਟਰਸਾਈਕਲਾਂ ਦਾ ਕੰਮ ਪਠਾਨਕੋਟ ਮਾਸੀ ਨੇ ਸਿਖਾਇਆ। ਉੱਥੋਂ ਆ ਕੇ ਆਏ, ਪਿਓ ਦੇ ਨੇ ਲਿਆਇਆ, ਇੱਥੇ ਆ ਕੇ ਵਿਗੜੀ ਆ ਬਸਤੀ 'ਚ। ਇਹਦਾ ਮੁੰਡਾ ਪਿਓ ਬੀੜੀ ਪੀਂਦਾ ਸੀ, ਆਦਾ ਡੈਡੀ
ਚੱਲ ਸੋਨੂੰ, ਆ ਚੱਲੀਏ ਬਾਹਰ।
ਉਹ ਨਹੀਂ,
ਨਹੀਂ।
ਚਲ ਆ ਚੱਲੀਏ ਬਾਹਰ। ਓਏ ਆ ਜਾ ਬਾਹਰ, ਓਏ ਆ ਜਾ।
ਉਹ ਨਹੀਂ, ਬਾਹਰ ਗੇੜਾ ਕਢਾਉਣਾ, ਗੇੜਾ ਕੱਢਣਾ ਬਾਹਰ
ਬਾਹਰ ਗੇੜਾ
ਉਹ ਗੇੜਾ ਹੀ ਕੱਢਣਾ ਬਾਹਰ।
ਸਾਰੇ। ਉਹ ਨਹੀਂ ਮੰਮੀ,
ਉਹ ਗੇੜਾ ਕਢਾਣਾ ਤੈਨੂੰ।
ਉਹ ਤੈਨੂੰ ਦੇਖਣ ਵਾਸਤੇ ਵੇਖੀ ਜਾਂਦੇ ਸਾਰੇ ਜਣੇ।
ਉਹ ਗੇੜਾ ਹੀ ਕੱਢਣਾ, ਉਹ ਗੇੜਾ ਹੀ ਕੱਢਣਾ ਸੋਨੂੰ, ਉਹ ਗੇੜਾ ਹੀ ਕੱਢਣਾ।
ਉਹ ਪੈਂਟ, ਉਹ ਪੈਂਟ ਦਾ,
ਉਹ ਸਾਰੇ ਆਣੇ ਤੈਨੂੰ ਦੇਖੀ ਜਾਂ ਦੇਖਣ ਵਾਸਤੇ ਖੜੇ ਆ
ਹੱਥ ਪਾਓ ਬਾਈ, ਹੱਥ ਪਾਓ।
ਉਹ ਗੇੜਾ ਕਢਾਣਾ, ਗੇੜਾ।
ਜਾ ਬਾਹਰ।
ਗੇੜਾ ਕਢਾਉਣਾ ਤੇਰਾ।
ਉਹ ਪੈਂਟ ਦਾ, ਪੈਂਟ ਫੜ ਲੈਂਦੇ।
ਗੇੜਾ
ਉਹ ਪੈਂਟ ਨਹੀਂ ਜਾਂਦੀ ਕਿਤੇ, ਉਹ ਪੈਂਟ
ਉਹ
ਕਿਤੇ ਨਹੀਂ ਜਾਂਦੀ ਬੈਠ।
ਕਿਤੇ ਨਹੀਂ ਜਾਂਦੀ ਤੇਰੀ।
ਆ ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ, ਚੱਲ ਚੱਲ ਘੱਟ ਨਾਲ ਪੈਂਟ ਫੜ ਕੇ ਤੁਰ ਪਾ, ਗੇੜਾ ਕਢਾਉਣਾ ਉਹਨਾਂ ਨੇ।
ਫੜ ਲੈ ਪੈਂਟ, ਫੜ ਲੈ। ਚੱਲ ਚੱਲ ਫਿਰ ਤੁਰ, ਚੱਲ ਤੁਰ।
ਉਹ ਚੱਪ, ਆਹੋ ਗੇੜਾ, ਉਹਦੇ ਚੱਪਲ ਪਾ।
ਸੋਨੂ ਵੀਰ, ਤੂੰ ਭਰਾ ਮਿਲਣ ਆਏ ਆ ਵੱਡੇ ਬਾਈ ਤੇ ਆ ਜਾ ਮੇਰਾ ਵੀਰਾ, ਆਇਆ ਚੱਲ
ਆਹ ਤੂੰ ਛੱਡ।
ਐਵੇਂ ਫੜ ਲਓ।
ਚੱਲ ਚੱਲ ਬਾਹਰ ਦੇਖਣਾ।
ਉਹ ਚੱਪਲ।
ਚੱਪਲਾਂ ਨਵੀਆਂ ਲੈਨੇ ਬਾਹਰ, ਬਾਹਰ ਨਵੀਆਂ ਲੈਨੇ।
ਖੜ ਜਾ, ਖੜ ਜਾ, ਖੜ ਚੱਲ।
ਚੱਲ
ਆ ਪਿੱਛੇ ਕਰ ਦੋ ਮਾੜਾ ਜਿਹਾ, ਪਿੱਛੇ ਕਰ ਦੋ। ਕੋਈ ਨਾ, ਹੌਲੀ ਹੌਲੀ ਮਾੜਾ।
ਲੈ ਜਾ ਨਹੀਂ, ਗੇੜਾ ਕਢਾਉਣਾ ਇਹਦਾ ਬਾਹਰ।
ਅੱਛਾ, ਲੈਟਰਿਨ ਬਾਥਰੂਮ ਵਿੱਚ ਹੀ ਕਰੀ ਜਾਂਦਾ
ਆ ਮੰਮੀ,
ਮੰਮੀ ਨਾਲ ਹੀ ਆ।
ਅੰਦਰ ਹੀ।
ਮੰਮੀ ਕਿੱਧਰ ਚੱਲੀ?
ਮੰਮੀ ਹੈਗੀ ਨਾਲ ਹੀ ਹੈ, ਮੰਮੀ ਕਿੱਥੇ ਚੱਲੀ?
ਕਿੰਨੇ ਚੱਪਲ ਤੈਨੂੰ? ਆ ਜਾ, ਉਹ ਨਵੀਂ ਲੈਂਦੇ ਚੱਪਲ।
ਚੱਪਲ ਖਾ ਲੈ।
ਆ ਲੈ, ਉਹ ਦੂਜੀ ਦੇ ਮੇਰੇ ਵਾਲੀ, ਉਹ ਅੰਦਰ
ਦੂਜੀ ਦੇ ਦੋ। ਨਹੀਂ ਨਹੀਂ, ਉਹ ਦੇ ਦੇ।
ਉਹ।
ਸੋਨੂ, ਖੜ ਜਾ, ਖੜ ਜਾ।
ਆਹੋ ਚੱਪਲ
ਆ ਪੈਰ ਚੋਂ ਕੱਢ ਕੇ ਚੱਪਲ ਠੀਕ ਕਰਕੇ ਪਾਈ ਇਹਦੀ।
ਆ ਲੈ।
ਆ ਲੈ।
ਕੱਢ ਵੀਰੇ, ਠਹਿਰ ਜਾ। ਤਾਂ ਕੱਢ ਚੱਪਲ, ਕੱਢ ਬਾਹਰ।
ਆਪੇ ਕੱਢ ਲੈਣਾ ਮੈਂ, ਕੱਢ ਲੈਣਾ।
ਮੈਂ ਕੱਢ ਦੇਣਾ, ਮੈਂ ਕੱਢ ਦੇਣਾ।
ਉਹ ਛੱਡ ਤਾਂ ਸਹੀ।
ਚੱਲ ਕੱਢ, ਕੱਢ ਦੇ ਵੀਰੇ ਇੱਕ ਸਟੈਪ ਪਾ।
ਆਪੇ ਕੱਢ ਆ, ਪਾ ਦੇ। ਆ ਨਾ, ਤੂੰ ਤਾਂ ਛੱਡ।
ਛੱਡਿਆ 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 ਛੱਡਿਆ।
ਚੱਲ।
ਦੱਸੋ।
ਆ ਗੇੜਾ ਕੱਢਣਾ ਉਹਨਾਂ ਨੇ ਬਸ।
ਚੱਲ, ਗੇੜਾ ਕਢਾਣਾ ਗੇੜਾ ਕਢਾਣਾ ਤੈਨੂੰ ਗੇੜਾ।
ਗੇੜਾ ਕੱਢਣਾ ਉੱਥੇ। ਆਹ ਤੇ ਕੱਢ ਲਿਆ ਬਸ, ਆਹ ਤੇ ਕੱਢ ਲਿਆ ਗੇੜਾ।
ਚੱਲ ਚੱਲ, ਉਹ ਨਾਲ ਚੱਲ।
ਉਹ ਨਹੀਂ, ਮੈਂ ਕੱਢ ਲਿਆ ਗੇੜਾ ਮੰਮੀ।
ਆ ਜਾ ਮੰਮੀ ਨਾਲ ਹੀ ਜਾਵੜਾ ਇਹਨੂੰ, ਤੂੰ ਨਾਲ ਜਾਵੜਾ।
ਆ ਜਾ।